ਅੱਜ ਅਸੀਂ ਬਣਾ ਰਹੇ ਹਾਂ ਆਈਸਕ੍ਰੀਮ ਪ੍ਰੀਮਿਕਸ, ਜੋ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦਾ ਹੈ ਤੇ ਇਸ ਦੀ ਜਦੋਂ ਵੀ ਚਾਹੋ ਤੁਸੀਂ ਆਈਸਕ੍ਰੀਮ ਬਣਾ ਕੇ ਰੈਡੀ ਕਰ ਸਕਦੇ ਹੋ। ਆਈਸਕ੍ਰੀਮ ਪ੍ਰੀਮਿਕਸ ਬਣਾਉਣ ਲਈ ਸਭ ਤੋਂ ਪਹਿਲਾਂ ਅਸੀਂ ਲਵਾਂਗੇ ਪੈਨ ਦੇ ਵਿੱਚ ਇੱਕ ਕੱਪ ਮਖਾਣੇ। ਮਖਾਣੇ ਨੂੰ ਆਪਾਂ ਰੋਸਟ ਕਰ ਲਵਾਂਗੇ ਬਹੁਤ ਹੀ ਅੱਛੇ ਤਰੀਕੇ ਨਾਲ। ਉਸ ਤੋਂ ਬਾਅਦ ਅਸੀਂ ਐਡ ਕਰਾਂਗੇ ਇੱਕ ਚੌਥਾਈ ਕੱਪ ਕਾਜੂ ਤੇ ਇੱਕ ਚੌਥਾਈ ਕੱਪ ਬਾਦਾਮ। ਇਹ ਦੋਨੇ ਚੀਜ਼ਾਂ ਬਰਾਬਰ ਮਾਤਰਾ 'ਚ ਐਡ ਕਰਕੇ ਤੇ ਬਹੁਤ ਹੀ ਵਧੀਆ ਇਹਨਾਂ ਨੂੰ ਵੈਸੇ ਰੋਸਟ ਕਰ ਲਾਂਗੇ ਮਖਾਨਿਆਂ ਦੇ ਨਾਲ। ਜੇ ਅਸੀਂ ਰੋਸਟ ਕਰਕੇ ਵੈਸੇ ਤਾਂ ਉੱਦਾਂ ਵੀ ਬਣਾ ਸਕਦੇ ਹਾਂ, ਬਸ ਰੋਸਟ ਕਰਕੇ ਜੇ ਬਣਾਉਂਦੇ ਹਾਂ ਤੇ ਕਾਫੀ ਲੰਮੇ ਸਮੇਂ ਤੱਕ ਅਸੀਂ ਇਸ ਨੂੰ ਸਟੋਰ ਕਰਕੇ ਰੱਖ ਸਕਦੇ ਹਾਂ। ਹੁਣ ਮੈਂ ਗੈਸ ਦਾ ਫਲੇਮ ਆਫ ਕਰ ਦਿੱਤਾ ਹੈ ਤੇ ਇਸ ਨੂੰ ਆਪਾਂ ਠੰਡਾ ਕਰ ਲਵਾਂਗੇ। ਜਦੋਂ ਠੰਡਾ ਹੋ ਜਾਵੇ ਤੇ ਇਸ ਨੂੰ ਆਪਾਂ ਗ੍ਰਾਈਂਡਰ ਜਾਰ ਦੇ ਵਿੱਚ ਪੀਸ ਲਵਾਂਗੇ, ਬਹੁਤ ਹੀ ਵਧੀਆ ਫਾਈਨ ਪੇਸਟ ਬਣਾ ਕੇ ਰੈਡੀ ਕਰ ਲਵਾਂਗੇ। ਤੇ ਇਹਦੇ ਵਿੱਚ ਮੈਂ ਹੁਣ ਐਡ ਕੀਤਾ ਹੈ ਹਾਫ ਕੱਪ ਚੀਨੀ, ਚਾਹੋ ਤੁਸੀਂ ਇਹਦੇ ਵਿੱਚ ਮਿਸ਼ਰੀ ਵੀ ਐਡ ਕਰ ਸਕਦੇ ਹੋ। ਤੇ ਇਹਦੇ ਨਾਲ ਹੀ ਮੈਂ ਹੁਣ ਐਡ ਕੀਤੀਆਂ ਹੈ ਛੇ ਸਾਬਤ ਇਲਾਚੀ ਤੇ ਕੁਝ ਕੇਸਰ ਦੀਆਂ ਕਲੀਆਂ। ਤੇ ਹੁਣ ਅਸੀਂ ਕੇਸਰ ਕੁਲਫੀ ਬਣਾ ਰਹੇ ਹਾਂ ਤੇ ਕੇਸਰ ਇਹਦੇ ਵਿੱਚ ਜ਼ਰੂਰ ਹੀ ਜਾਏਗਾ। ਜੇ ਤੁਸੀਂ ਇਸ ਨੂੰ ਸਕਿਪ ਕਰਨਾ ਚਾਹੋ ਤਾਂ ਕਰ ਸਕਦੇ ਹੋ। ਤੇ ਅਸੀਂ ਇਸ ਨੂੰ ਫਾਈਨ ਪੇਸਟ ਬਣਾ ਕੇ ਬਿਲਕੁਲ ਰੈਡੀ ਕਰ ਲਿਆ ਹੈ ਤੇ ਤੁਸੀਂ ਦੇਖੋ, ਇੱਕਦਮ ਪ੍ਰੀਮਿਕਸ ਜਿਹੜਾ ਬਿਲਕੁਲ ਰੈਡੀ ਹੋ ਚੁੱਕਾ ਹੈ। ਤੇ ਕੁਲਫੀ ਨੂੰ ਥੋੜਾ ਹੋਰ ਥਿਕ ਲਈ ਮੈਂ ਇਹਦੇ ਵਿੱਚ ਐਡ ਕਰਾਂਗੀ ਇੱਕ ਚੌਥਾਈ ਕੱਪ ਕਸਟਰਡ ਪਾਊਡਰ ਤੇ ਇੱਕ ਚੌਥਾਈ ਕੱਪ ਮਿਲਕ ਪਾਊਡਰ। ਇਹਨਾਂ ਦੋਵਾਂ ਚੀਜ਼ਾਂ 'ਚੋਂ ਜੇ ਤੁਹਾਡੇ ਕੋਲ ਇੱਕ ਚੀਜ਼ ਵੀ ਹੈ ਤਾਂ ਤੁਸੀਂ ਹਾਫ ਕੱਪ ਇਹਦਾ ਐਡ ਕਰ ਸਕਦੇ ਹੋ ਇਹਦੇ ਵਿੱਚ। ਜੇ ਤੁਹਾਡੇ ਕੋਲ ਦੋਨੋਂ ਚੀਜ਼ਾਂ ਹੈ, ਮਿਲਕ ਪਾਊਡਰ ਵੀ ਤੇ ਕਸਟਰਡ ਪਾਊਡਰ ਵੀ, ਤਾਂ ਤੁਸੀਂ ਇੱਕ ਚੌਥਾਈ ਕੱਪ ਦੋਨੋਂ ਚੀਜ਼ਾਂ ਐਡ ਕਰ ਸਕਦੇ ਹੋ। ਕਸਟਰਡ ਪਾਊਡਰ ਤੇ ਮਿਲਕ ਪਾਊਡਰ ਪਾਉਣ ਤੋਂ ਬਾਅਦ ਅੱਛੇ ਤਰੀਕੇ ਨਾਲ ਮਿਕਸ ਕਰ ਲਵਾਂਗੇ। ਹੁਣ ਅਸੀਂ ਲਵਾਂਗੇ air tight container. Air tight container ਦੇ ਵਿੱਚ ਤੁਸੀਂ ਇਸ ਨੂੰ ਸਟੋਰ ਕਰਕੇ ਰੱਖਦੇ ਹੋ ਤੇ ਕਾਫੀ ਲੰਮੇ ਸਮੇਂ ਤੱਕ ਇਸ ਨੂੰ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ। ਪੂਰੀ ਗਰਮੀਆਂ ਇਸ ਨੂੰ ਜਦੋਂ ਚਟਪਟ ਤੁਸੀਂ ਆਈਸਕ੍ਰੀਮ ਬਣਾ ਕੇ ਇਸ ਦੀ ਰੈਡੀ ਕਰ ਸਕਦੇ ਹੋ। ਜਦੋਂ ਵੀ ਤੁਹਾਡਾ ਮਨ ਕਰੇ ਜਾਂ ਬੱਚਿਆਂ ਦਾ ਮਨ ਕਰੇ ਤਾਂ ਫਟਾਫਟ ਦਸ ਮਿੰਟ ਦੇ ਵਿੱਚ ਇਸ ਨੂੰ ਤੁਸੀਂ ਰੈਡੀ ਕਰ ਸਕਦੇ ਹੋ ਬਣਾ ਕੇ। ਤਾਂ ਅਸੀਂ ਹੁਣ ਇਸ ਨੂੰ ਬਣਾ ਕੇ ਵੀ ਤੁਹਾਨੂੰ ਦਿਖਾਵਾਂਗੇ। ਜੇ ਇੱਕ ਜਾਣੇ ਦੀ ਆਈਸਕ੍ਰੀਮ ਬਣਾ ਰਹੇ ਹੋ ਤੇ ਦੋ ਚਮਚ ਜਿਹੜੇ ਪ੍ਰੀਮਿਕਸ ਰੈਡ ਲੱਗਣਗੇ ਤੁਹਾਡੇ। ਤੇ ਇਹਦੇ ਵਿੱਚ ਮੈਂ ਐਡ ਕਰ ਰਹੀ ਹਾਂ, ਅਸੀਂ ਚਾਰ ਤੋਂ ਪੰਜ ਜਾਣੇ ਲਈ ਬਣਾ ਰਹੇ ਹਾਂ, ਤੇ ਇਹਦੇ ਵਿੱਚ ਮੈਂ ਐਡ ਕਰ ਰਹੀ ਹਾਂ ਅੱਠ ਚਮਚ। ਛੇ ਚਮਚ ਮੈਂ ਪਹਿਲਾਂ ਐਡ ਕੀਤੇ ਨੇ ਤੇ ਹੁਣ ਇਹਦੇ ਵਿੱਚ ਮੈਂ ਦੁੱਧ ਐਡ ਕਰ ਦਾਂਗੀ। ਹਾਫ ਕੱਪ ਮੈਂ ਦੁੱਧ ਲਿਆ ਹੈ। ਤੁਸੀਂ ਇਹਦੇ ਵਿੱਚ ਓਨਾ ਕੁ ਦੁੱਧ ਲੈ ਸਕਦੇ ਹੋ ਜਿਹਦੇ ਵਿੱਚ ਅੱਛੇ ਤਰੀਕੇ ਨਾਲ ਮਿਕਸ ਹੋ ਜਾਵੇ। ਤੇ ਹੁਣ ਮੈਂ ਦੋ ਚਮਚ ਹੋਰ ਐਡ ਕੀਤੇ ਨੇ। ਪ੍ਰੀਮਿਕਸ ਨੂੰ ਆਪਾਂ ਬਹੁਤ ਹੀ ਵਧੀਆ ਮਿਕਸ ਕਰ ਲਾਂਗੇ। ਮੈਂ ਹੋਰ ਐਡ ਦੁੱਧ ਬਿਲਕੁਲ ਵੀ ਨਹੀਂ ਕੀਤਾ, ਸਿਰਫ ਉਸੇ ਦੁੱਧ ਦੇ ਵਿੱਚ ਮੈਂ ਬਹੁਤ ਹੀ ਵਧੀਆ ਮਿਕਸ ਕਰ ਲਿਆ ਹੋਇਆ ਹੈ। ਤੇ ਇਸ ਨੂੰ ਆਪਾਂ ਮਿਕਸ ਕਰਕੇ ਸਾਈਡ ਤੇ ਰੱਖ ਦਵਾਂਗੇ। ਤੇ ਦੂਸਰੀ ਸਾਈਡ ਮੈਂ ਗੈਸ ਦਾ ਫਲੇਮ ਔਨ ਕਰਕੇ ਤੇ ਪੈਨ ਦੇ ਵਿੱਚ ਥੋੜਾ ਜਿਹਾ ਪਾਣੀ ਐਡ ਕੀਤਾ ਹੈ, ਕਿਉਂਕਿ ਇਹਦੇ ਨਾਲ ਦੁੱਧ ਜਿਹੜਾ ਨੀਚੇ ਚਿਪਕਦਾ ਨਹੀਂ ਹੈ। ਤੇ ਇਹਦੇ ਵਿੱਚ ਮੈਂ ਐਡ ਕੀਤਾ ਹੈ ਦੋ ਕੱਪ ਦੁੱਧ ਤੇ ਇਸ ਨੂੰ ਆਪਾਂ ਬਹੁਤ ਹੀ ਵਧੀਆ ਹੁਣ ਉਬਾਲਾ ਆਉਣ ਦਾ ਵੇਟ ਕਰਾਂਗੇ। ਉਸ ਤੋਂ ਬਾਅਦ ਜੋ ਪ੍ਰਮਿਕਸ ਅਸੀਂ ਰੈਡੀ ਕਰਕੇ ਰੱਖਿਆ ਸੀ, ਉਹ ਅਸੀਂ ਐਡ ਕਰ ਦਾਂਗੇ।
ਜਦੋਂ ਅਸੀਂ ਗਰਮਾ ਗਰਮ ਦੁੱਧ ਦੇ ਵਿੱਚ ਪ੍ਰਮਿਕਸ ਐਡ ਕਰਦੇ ਹਾਂ ਤੇ ਫਟਾਫਟ ਅਸੀਂ ਮਿਕਸ ਕਰਦੇ ਜਾਵਾਂਗੇ, ਕਿਉਂਕਿ ਇਹਦੇ ਵਿੱਚ ਅਸੀਂ ਕਸਟਰਡ ਪਾਊਡਰ ਐਡ ਕੀਤਾ ਹੈ। ਕਸਟਰਡ ਪਾਊਡਰ ਜਦੋਂ ਅਸੀਂ ਗਰਮਾ ਗਰਮ ਦੁੱਧ ਦੇ ਵਿੱਚ ਐਡ ਕਰਦੇ ਹਾਂ ਤੇ ਉਹਦੇ ਨਾਲ ਲੰਪਸ ਜਿਹੜੇ ਬਣਨੇ ਸਟਾਰਟ ਹੋ ਜਾਂਦੇ ਨੇ। ਤੇ ਇਸ ਨੂੰ ਥੋੜਾ ਥੋੜਾ ਐਡ ਕਰਕੇ ਨਾਲੋਂ ਨਾਲ ਮਿਕਸ ਕਰਦੇ ਜਾਵਾਂਗੇ, ਬਹੁਤ ਹੀ ਵਧੀਆ। ਇਹਦੇ ਵਿੱਚ ਅਸੀਂ ਕਸਟਰਡ ਪਾਊਡਰ ਤੇ ਮਿਲਕ ਪਾਊਡਰ ਐਡ ਕੀਤਾ ਹੈ ਤੇ ਇਸ ਨੂੰ ਆਪਾਂ ਨਾਲੋਂ ਨਾਲ ਚਲਾਉਂਦੇ ਜ਼ਰੂਰ ਜਾਵਾਂਗੇ ਤਾਂ ਜੋ ਇਹ ਬਿਲਕੁਲ ਵੀ ਚਿਪਕੇ ਨਾ। ਤੇ ਜੋ ਸਾਈਡਾਂ ਦੀ ਥਿਕਨੈਸ ਆ, ਜੋ ਵੀ ਮਲਾਈ ਆ, ਇਹਦੇ ਵਿੱਚ ਅਸੀਂ ਨਾਲੋਂ ਨਾਲ ਇਹਦੇ ਵਿੱਚ ਐਡ ਕਰਦੇ ਜਾਵਾਂਗੇ, ਸਾਈਡਾਂ ਤੇ ਬਿਲਕੁਲ ਵੀ ਜੰਮਣ ਨਹੀਂ ਦੇਣੀ। ਤੇ ਅਸੀਂ ਪ੍ਰਮਿਕਸ ਨੂੰ ਥਿਕ ਹੋਣ ਤੱਕ ਪਕਾ ਲਵਾਂਗੇ। ਤੁਸੀਂ ਦੇਖੋ, ਇਹਦੀ ਕੰਸਿਸਟੈਂਸੀ ਜਿਹੜੀ ਹੈ ਇਦਾਂ ਦੀ ਹੋਣੀ ਚਾਹੀਦੀ ਹੈ। ਸਿਰਫ ਅਸੀਂ ਇਸ ਨੂੰ ਪੰਜ ਮਿੰਟ ਪਕਾਇਆ ਹੈ ਤੇ ਹੁਣ ਗੈਸ ਦਾ ਫਲੇਮ ਅਸੀਂ ਆਫ ਕਰ ਦਿੱਤਾ ਹੈ ਤੇ ਤੇ ਇਸ ਨੂੰ ਨੀਚੇ ਉਤਾਰ ਕੇ ਆਪਾਂ ਬਹੁਤ ਹੀ ਵਧੀਆ ਠੰਡਾ ਕਰ ਲਵਾਂਗੇ ਰੂਮ ਟੈਂਪਰੇਚਰ ਉੱਤੇ। ਤੇ ਜੋ ਜੋ ਇਹ ਠੰਡਾ ਹੁੰਦਾ ਜਾਏਗਾ ਤਾਂ ਤੋਂ ਇਹ ਬਿਲਕੁਲ ਜ਼ਿਆਦਾ ਸੰਘਣਾ ਹੁੰਦਾ ਜਾਏਗਾ। ਤੁਸੀਂ ਦੇਖੋ ਕਿੰਨਾ ਜ਼ਿਆਦਾ ਸੰਘਣਾ ਹੋ ਗਿਆ ਹੈ। ਤੇ ਹੁਣ ਈਜ਼ੀ ਜਿਹੜੇ ਆ ਮਾਰਕੀਟ ਦੇ ਵਿੱਚ ਮੋਲਡ ਜਿਹੜੇ ਇਸ ਤਰੀਕੇ ਨਾਲ ਮਿਲ ਜਾਂਦੇ ਨੇ, ਆਨਲਾਈਨ ਵੀ ਮਿਲ ਜਾਂਦੇ ਨੇ ਤੇ ਆਫਲਾਈਨ ਵੀ ਮਿਲ ਜਾਂਦੇ ਨੇ। ਜੇ ਤੁਹਾਡੇ ਕੋਲ ਮੋਲਡ ਨਹੀਂ ਹੈ ਤਾਂ ਤੁਹਾਨੂੰ ਮੈਂ ਅੱਗੇ ਜਾ ਕੇ ਦੱਸਦੀ ਹਾਂ। ਤੇ ਹੁਣ ਇਹਦੇ ਵਿੱਚ ਅਸੀਂ ਜੋ ਪ੍ਰਮਿਕਸ ਐਡ ਬਣਾ ਕੇ ਰੈਡੀ ਕੀਤਾ ਹੈ, ਉਹਦੇ ਵਿੱਚ ਅਸੀਂ ਐਡ ਕਰ ਦਾਂਗੇ ਤੇ ਚੂੜੀਆਂ ਦੇ ਨਾਲ ਅੱਛੇ ਤਰੀਕੇ ਨਾਲ ਅਸੀਂ ਬੰਦ ਕਰ ਦੇਵਾਂਗੇ। ਇਹਦੇ ਨਾਲ ਹੀ ਅਵੇਲੇਬਲ ਹੁੰਦੀਆਂ ਨੇ ਚੂੜੀਆਂ ਜੋ। ਜੇ ਤੁਹਾਡੇ ਕੋਲ ਕੁੱਲੜ ਹੈ ਤਾਂ ਕੁੱਲੜ ਦੇ ਵਿੱਚ ਵੀ ਤੁਸੀਂ ਐਡ ਕਰਕੇ, ਤੇ ਉਸ ਤੋਂ ਬਾਅਦ ਜੇ ਨਹੀਂ ਹੈ ਤਾਂ ਤੁਸੀਂ ਗਲਾਸ ਜਾਂ ਕੌਲੀਆਂ ਕੁਝ ਵੀ ਹੈ ਤੁਹਾਡੇ ਘਰਾਂ ਦੇ ਵਿੱਚ, ਉਹਦੇ ਵਿੱਚ ਤੁਸੀਂ ਐਡ ਕਰਕੇ ਪ੍ਰਮਿਕਸ ਨੂੰ ਤੇ ਉੱਪਰੋਂ ਅੱਛੇ ਤਰੀਕੇ ਨਾਲ ਬੰਦ ਕਰ ਦੇਣਾ ਹੈ, ਤਾਂ ਜੋ ਜਦੋਂ ਅਸੀਂ ਆਈਸਕ੍ਰੀਮ ਜਮਾਵਾਂਗੇ ਤੇ ਆਈਸ ਕ੍ਰਿਸਟਲ ਬਿਲਕੁਲ ਵੀ ਨਾ ਜੰਮਣ। ਤੇ ਹੁਣ ਮੈਂ ਇਹਦੇ ਉੱਪਰ ਪੇਪਰ ਲਗਾ ਕੇ ਇਸ ਤਰੀਕੇ ਨਾਲ, ਤੇ ਉੱਪਰ ਰਬੜ ਸਾਰਿਆਂ ਕੋਲ ਹੁੰਦੀ ਘਰਾਂ ਦੇ ਵਿੱਚ, ਤੇ ਇਦਾਂ ਰਬੜ ਜਿਹੜੀ ਆ ਲਗਾ ਦੇਵਾਂਗੇ ਤਾਂ ਜੋ ਇਹਦੀ ਹਵਾ ਜਿਹੜੀ ਆ ਬਿਲਕੁਲ ਵੀ ਨਾ ਜਾਵੇ ਇਹਦੇ ਅੰਦਰ, ਤੇ ਸਾਡੀ ਆਈਸਕ੍ਰੀਮ ਜਿਹੜੀ ਆ ਬਾਜ਼ਾਰ ਨਾਲੋਂ ਵੀ ਬਹੁਤ ਜ਼ਿਆਦਾ ਟੇਸਟੀ ਬਣ ਕੇ ਘਰ ਵਿੱਚ ਤਿਆਰ ਹੋਵੇ। ਇਹਦੇ ਵਿੱਚ ਜੇ ਤੁਸੀਂ ਤੀਲਾ ਐਡ ਕਰਨਾ ਚਾਹੁੰਦੇ ਹੋ ਤਾਂ ਇਹ ਵੀ ਤੁਸੀਂ ਐਡ ਕਰ ਸਕਦੇ ਹੋ, ਥੋੜਾ ਜਿਹਾ ਹਲਕਾ ਜਿਹਾ ਸ਼ੇਕ ਕਰਕੇ ਨਾਈਫ ਦੇ ਨਾਲ, ਤੇ ਇਦਾਂ ਤੁਸੀਂ ਲਗਾ ਸਕਦੇ ਹੋ। ਵੈਸੇ ਤਾਂ ਆਈਸਕ੍ਰੀਮ ਛੇ ਘੰਟੇ ਦੇ ਵਿੱਚ ਬਹੁਤ ਹੀ ਵਧੀਆ ਜੰਮ ਜਾਂਦੀ, ਪਰ ਮੈਂ ਓਵਰਨਾਈਟ ਇਸ ਨੂੰ ਰੱਖ ਦਿੱਤਾ ਹੈ ਆਈਸਕ੍ਰੀਮ ਜੰਮਣ ਵਾਸਤੇ। ਤੇ ਹੁਣ ਮੈਂ ਦਿਨੇ ਇਸ ਨੂੰ ਆਈਸਕ੍ਰੀਮ ਤੁਹਾਨੂੰ ਦਿਖਾ ਰਹੀ ਹਾਂ ਕਿ ਬਹੁਤ ਹੀ ਵਧੀਆ ਅੰਦਰੋਂ ਜੰਮ ਕੇ ਬਿਲਕੁਲ ਰੈਡੀ ਹੋ ਚੁੱਕੀ ਹੈ ਤੇ ਇੱਕਦਮ ਜਿਵੇਂ ਬਾਜ਼ਾਰ ਵਰਗੀ ਆਈਸਕ੍ਰੀਮ ਹੁੰਦੀ ਨਾ, ਉਸੇ ਤਰ੍ਹਾਂ ਹੀ ਇਹਦਾ ਟੇਸਟ ਆ। ਤੇ ਦੂਸਰਾ ਉਹਦੀ ਲੁੱਕ ਤੁਸੀਂ ਦੇਖ ਸਕਦੇ ਹੋ ਕੇਸਰ ਕੁਲਫੀ ਦੀ। ਤੇ ਮੈਂ ਹੱਥਾਂ ਦੇ ਨਾਲ ਰਬ ਕੀਤਾ ਹੈ ਤੇ ਤੁਸੀਂ ਦੇਖੋ ਈਜ਼ੀਲੀ ਜਿਹੜੀ ਆ ਨਿਕਲ ਆਈ ਹੈ ਕੁਲਫੀ। ਤੇ ਤੁਸੀਂ ਇਹਦਾ ਕਲਰ, ਟੈਕਸਚਰ ਇੱਕਦਮ ਰਿਚ, ਬਿਲਕੁਲ ਇੱਕਦਮ ਕਰੀਮੀ ਟੈਕਸਚਰ ਆਇਆ ਇਹਦਾ। ਤੁਸੀਂ ਇਸ ਕੁਲਫੀ ਨੂੰ ਬਣਾ ਕੇ ਰੈਡੀ ਕਰੋਗੇ ਨਾ, ਤੁਸੀਂ ਇਸ ਕੁਲਫੀ ਦੇ ਦੀਵਾਨੇ ਹੋ ਜਾਓਗੇ, ਬਾਜ਼ਾਰ ਦੀ ਕੁਲਫੀ ਖਾਣਾ ਭੁੱਲ ਜਾਓਗੇ।
ਤੇ ਹੁਣ ਅਸੀਂ ਇੱਕ ਦੇ ਵਿੱਚ ਜਿਹੜਾ ਇਹ ਤੀਲਾ ਐਡ ਨਹੀਂ ਕੀਤਾ ਸੀ, ਤੇ ਹੁਣ ਮੈਂ ਇਸ ਨੂੰ ਨਾਈਫ ਦੇ ਨਾਲ, ਜਿਹੜੀ ਚਮਚ ਦੇ ਨਾਲ ਆ, ਉਹ ਤੁਸੀਂ ਕੱਢ ਸਕਦੇ ਹੋ ਇਸ ਤਰੀਕੇ ਨਾਲ। ਸੋ ਸਾਡੀ ਤਾਂ ਕੁਲਫੀ ਬਣ ਕੇ ਬਿਲਕੁਲ ਇੱਕਦਮ ਰੈਡੀ ਹੋ ਚੁੱਕੀ ਹੈ, ਤਾਂ ਤੁਸੀਂ ਵੀ ਇਸ ਨੂੰ ਟਰਾਈ ਕਰਕੇ ਘਰੇ ਜ਼ਰੂਰ ਦੇਖਿਓ। ਜੇ ਰੈਸਿਪੀ ਪਸੰਦ ਆਈ ਤੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਿਊ ਤੇ ਫਟਾਫਟ ਜਾ ਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਇੱਕ ਹੋਰ ਨਿਊ ਵੀਡੀਓ ਦੇ ਨਾਲ, ਤਦ ਤੱਕ ਕੇ ਲਈ ਸਤਿ ਸ਼੍ਰੀ ਅਕਾਲ ਜੀ।